ਝੂਠ ਸਾਨੂੰ ਇਹ ਕਿਹਾ ਗਿਆ ਕਿ ਮਿਹਨਤ ਕਰੋ, ਮਿਹਨਤ ਕਰੋ, ਤੁਸੀਂ ਅਮੀਰ ਹੋਵੋਗੇ। ਸਭ ਤੋਂ ਵੱਡੀ ਬਕਵਾਸ ਪ੍ਰਚਾਰੀ ਗਈ। ਅੰਬਾਨੀ ਕਿਹੜੀ ਮਿਹਨਤ ਕਰਦਾ, ਅਡਾਨੀ ਕਿਹੜੀ ਮਿਹਨਤ ਕਰਦਾ, ਬਾਦਲ ਕੇ, ਅਮਰਿੰਦਰ ਕੇ ਕਿਹੜੇ ਮਿਹਨਤ ਕਰਦੇ ਆ? ਮਿਹਨਤ ਕਰਕੇ ਕੋਈ ਅਮੀਰ ਨਹੀਂ ਹੁੰਦਾ, ਮਿਹਨਤ ਦੀ ਲੁੱਟ ਕਰਕੇ ਅਮੀਰ ਹੁੰਦਾ। ਸਾਡੇ ਗੁਰੂ ਸਾਹਿਬਾਨਾਂ ਨੇ, ਗਦਰੀ ਬਾਬਿਆਂ ਨੇ, ਭਗਤ ਸਰਾਭੇ ਨੇ, ਸਭ ਨੇ ਇਹ ਚਾਹਿਆ ਨਾ ਕਿ ਜੋ ਚੀਜ਼ ਪੈਦਾ ਕਰਦਾ ਜੇ ਉਹੀ ਉਹਦਾ ਮਾਲਕ ਹੋਊਗਾ, ਧਰਤੀ ਤੇ ਕੋਈ ਅਮੀਰੀ ਗਰੀਬੀ ਭੁੱਖਮਰੀ ਨਹੀਂ ਹੋਊਗੀ। ਇਸ ਗੱਲ ਲਈ ਉਹਨਾਂ ਨੇ ਕੁਰਬਾਨੀਆਂ ਕੀਤੀਆਂ ਨੇ। ਇਸ ਗੱਲ ਲਈ ਨਹੀਂ ਕੀਤੀਆਂ ਕਿ ਸਾਨੂੰ ਜੁੱਤੀ ਮਾਰਨ ਵਾਲਾ ਰੰਗ ਉਹਦਾ ਗੋਰਾ ਕਿ ਪੱਕੇ ਰੰਗ ਦਾ, ਇਹਦੇ ਲਈ ਨਹੀਂ ਕੀਤੀਆਂ ਵੀ ਗੋਰੇ ਚਲੇ ਗਏ ਤੇ ਇੱਥੇ ਭੂਰੇ ਆ ਕੇ ਬਹਿ ਗਏ। ਸੰਤਾਲੀ ਤੋਂ ਪਹਿਲਾਂ ਜਿਹੜੇ ਹਜ਼ਾਰਾਂ ਕਿੱਲਿਆਂ ਦੇ ਮਾਲਕ ਸੀ, ਸੰਤਾਲੀ ਤੋਂ ਬਾਅਦ ਹਜ਼ਾਰਾਂ ਕਿੱਲਿਆਂ ਦੇ ਮਾਲਕ ਹੀ ਰਹੇ। ਸੰਤਾਲੀ ਤੋਂ ਪਹਿਲਾਂ ਜਿਹੜੇ ਭੁੱਖੇ ਨੰਗੇ ਸੀ, ਸੰਤਾਲੀ ਤੋਂ ਬਾਅਦ ਭੁੱਖੇ ਨੰਗੇ ਰਹੇ। ਆਜ਼ਾਦੀ ਆਈ ਕਾਹਦੇ ਤੋਂ? ਇਸ ਕਰਕੇ ਪੰਦਰਾਂ ਅਗਸਤ ਉੱਨੀ ਸੌ ਸੰਤਾਲੀ ਤੋਂ ਸ਼ੁਰੂ ਹੋਈ ਬਕਵਾਸ ਹਰ ਪੰਦਰਾਂ ਅਗਸਤ ਨੂੰ ਕੀਤੀ ਜਾਂਦੀ ਆ, ਤੇ ਬਕਵਾਸ ਕਰਨ ਵਾਲਾ ਬੰਦਾ ਹਰ ਵਾਰ ਲਾਲ ਕਿਲੇ ਤੋਂ ਬਦਲਦਾ। ਹੁਣ ਤਾਂ ਗਿਆਰਾਂ ਸਾਲਾਂ ਤੋਂ ਇੱਕੋ ਕਰੀ ਜਾਂਦਾ ਨਾ ਲਗਾਤਾਰ, ਕਿਆ ਵਿਕਾਸ ਕਰਤਾ, ਵਿਕਾਸ ਕਰਤਾ। ਵਿਕਾਸ ਕੁਝ ਚੰਦ ਘਰਾਣਿਆਂ ਦਾ ਵਿਕਾਸ ਆ, ਇਹ ਰਾਜ ਪ੍ਰਬੰਧ ਕੁਝ ਮੁੱਠੀ ਭਰ ਲੋਕਾਂ ਦਾ ਰਾਜ ਪ੍ਰਬੰਧ ਆ। ਤੇ ਜਿੱਦਣ ਸਾਡੇ ਕਿਰਤੀ ਲੋਕ, ਸਾਡਾ ਗਰੀਬ ਕਿਸਾਨ, ਸਾਡਾ ਮਜ਼ਦੂਰ ਇਹ ਸਮਝੂਗਾ ਤੇ ਅਸਲ ਦੁਸ਼ਮਣ ਦੀ ਪਹਿਚਾਣ ਕਰੂਗਾ ਕਿ ਇਹ ਮੁਲਕ ਕੁਝ ਕਾਰਪੋਰੇਟ ਘਰਾਣਿਆਂ ਨੂੰ ਤੇ ਉਹ ਕਾਰਪੋਰੇਟ ਘਰਾਣੇ ਜਿਹੜੇ ਵੱਡੇ ਸਾਮਰਾਜੀ ਮੁਲਕਾਂ ਦੇ ਦਲਾਲ, ਉਹਨਾਂ ਨਾਲ ਮਿਲ ਕੇ ਇਸ ਮੁਲਕ ਨੂੰ ਲੁੱਟ ਰਹੇ ਆ, ਉਸ ਲੁੱਟ ਦੇ ਖਿਲਾਫ ਤੇ ਕਾਣੀ ਵੰਡ ਦੇ ਖਿਲਾਫ ਜਦੋਂ ਲੜੂਗਾ, ਉਦੋਂ ਹੀ ਇੱਕ ਚੰਗੀ ਜ਼ਿੰਦਗੀ ਦੀ ਕਿਰਤੀ ਲੋਕਾਂ ਵਾਸਤੇ ਸ਼ੁਰੂਆਤ ਜਿਹੜੀ ਆ ਹੋਊਗੀ। ਜਿਹੜਾ ਇਹ ਤਾਜ਼ਾ ਹੱਲਾ ਬੋਲਿਆ, ਇਹਦੇ ਖਿਲਾਫ ਸਾਡੀ ਮਜ਼ਦੂਰ ਜਮਾਤ ਨੂੰ, ਸਾਡੇ ਕਿਰਤੀ ਲੋਕਾਂ ਨੂੰ, ਸਾਡੇ ਕਿਸਾਨਾਂ ਨੂੰ, ਜਿਹੜੇ ਜਿਹੜੇ ਵੀ ਲੋਕ ਕੇਂਦਰ ਸਰਕਾਰ ਦੇ ਹਮਲੇ ਦਾ ਨਿਸ਼ਾਨਾ ਨੇ, ਉਹ ਕਿਸਾਨ ਆ, ਉਹ ਮਜ਼ਦੂਰ ਆ, ਉਹ ਇਸ ਮੁਲਕ ਦੀਆਂ ਘੱਟ ਗਿਣਤੀਆਂ ਨੇ, ਇਸ ਮੁਲਕ ਦੀਆਂ ਦਬਾਈਆਂ ਹੋਈਆਂ ਕੌਮੀਅਤਾਂ ਨੇ, ਜਿਹੜੇ ਜਿਹੜੇ ਵੀ ਆਰ ਐਸ ਐਸ ਦੇ ਤੇ ਭਾਜਪਾ ਦੇ ਏਜੰਡੇ ਤੇ ਆ, ਉਹਨਾਂ ਸਾਰਿਆਂ ਨੂੰ ਇਕੱਤਰ ਹੋ ਕੇ, ਜਿਹੜੀ ਪਹਿਲਾਂ ਬਲਵਿੰਦਰ ਸਿੰਘ ਜੀ ਨੇ ਬੋਲਦਿਆਂ ਗੱਲ ਕਹੀ ਸੀ ਕਿ ਕਈ ਵਿਵਾਦ ਬਣਾਉਣ ਦੀ ਕੋਸ਼ਿਸ਼ ਕੀਤੀ ਜਾਂਦੀ ਆ, ਉਹ ਭਾਜਪਾ ਦੇ ਟੂਲ ਹੀ ਵਿਵਾਦ ਬਣਾਉਂਦੇ ਆ। ਪੀੜਤ ਨੂੰ ਪੀੜਤ ਦੇ ਖਿਲਾਫ ਖੜਾ ਕਰਨਾ, ਸੰਘਰਸ਼ੀਲ ਨੂੰ ਸੰਘਰਸ਼ੀਲ ਦੇ ਖਿਲਾਫ ਖੜਾ ਕਰਨਾ, ਇਹ ਉਹਨਾਂ ਦੀ ਸਾਜ਼ਿਸ਼ ਆ। ਪੀੜਤਾਂ ਨੂੰ ਇਕੱਠੇ ਹੋਣ ਦੀ ਲੋੜ ਆ, ਸੰਘਰਸ਼ੀਲਾਂ ਲੋਕਾਂ ਨੂੰ ਇਕੱਠੇ ਹੋਣ ਦੀ ਲੋੜ ਆ। ਕਿਹਦੇ ਖਿਲਾਫ?
ਲੁਟੇਰਿਆਂ ਦੇ ਖਿਲਾਫ। ਤੇ ਅੱਜ ਸਭ ਤੋਂ ਵੱਡਾ ਲੁਟੇਰਾ ਇਸ ਮੁਲਕ ਦੀ ਜਿਹੜੀ ਕੇਂਦਰੀ ਹਕੂਮਤ ਆ, ਆਓ ਸਾਰੇ ਉਹਨਾਂ ਦੇ ਖਿਲਾਫ ਵੱਡੀ ਪੱਧਰ ਤੇ ਮੈਦਾਨ 'ਚ ਨਿੱਤਰੀਏ, ਇਸ ਆਸ ਦੇ ਨਾਲ ਕਿ ਤੁਸੀਂ ਜ਼ੋਰਦਾਰ ਤਰੀਕੇ ਨਾਲ ਸੰਘਰਸ਼ ਕਰੋਗੇ। ਅਸੀਂ ਕਿਰਤੀ ਕਿਸਾਨ ਯੂਨੀਅਨ ਵੱਲੋਂ ਤੁਹਾਡੇ ਸੰਘਰਸ਼ ਦੀ ਡਟਵੀਂ ਹਮਾਇਤ ਕਰਦੇ ਹਾਂ। ਇੰਨੀਆਂ ਬੇਨਤੀਆਂ ਦੇ ਨਾਲ ਤੁਹਾਡਾ ਸਭ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਝੂਠ ਸਾਨੂੰ ਇਹ ਕਿਹਾ ਗਿਆ ਕਿ ਮਿਹਨਤ ਕਰੋ, ਮਿਹਨਤ ਕਰੋ, ਤੁਸੀਂ ਅਮੀਰ ਹੋਵੋਗੇ। ਸਭ ਤੋਂ ਵੱਡੀ ਬਕਵਾਸ ਪ੍ਰਚਾਰੀ ਗਈ। ਅੰਬਾਨੀ ਕਿਹੜੀ ਮਿਹਨਤ ਕਰਦਾ, ਅਡਾਨੀ ਕਿਹੜੀ ਮਿਹਨਤ ਕਰਦਾ, ਬਾਦਲ ਕੇ, ਅਮਰਿੰਦਰ ਕੇ ਕਿਹੜੇ ਮਿਹਨਤ ਕਰਦੇ ਆ? ਮਿਹਨਤ ਕਰਕੇ ਕੋਈ ਅਮੀਰ ਨਹੀਂ ਹੁੰਦਾ, ਮਿਹਨਤ ਦੀ ਲੁੱਟ ਕਰਕੇ ਅਮੀਰ ਹੁੰਦਾ। ਸਾਡੇ ਗੁਰੂ ਸਾਹਿਬਾਨਾਂ ਨੇ, ਗਦਰੀ ਬਾਬਿਆਂ ਨੇ, ਭਗਤ ਸਰਾਭੇ ਨੇ, ਸਭ ਨੇ ਇਹ ਚਾਹਿਆ ਨਾ ਕਿ ਜੋ ਚੀਜ਼ ਪੈਦਾ ਕਰਦਾ ਜੇ ਉਹੀ ਉਹਦਾ ਮਾਲਕ ਹੋਊਗਾ, ਧਰਤੀ ਤੇ ਕੋਈ ਅਮੀਰੀ ਗਰੀਬੀ ਭੁੱਖਮਰੀ ਨਹੀਂ ਹੋਊਗੀ। ਇਸ ਗੱਲ ਲਈ ਉਹਨਾਂ ਨੇ ਕੁਰਬਾਨੀਆਂ ਕੀਤੀਆਂ ਨੇ। ਇਸ ਗੱਲ ਲਈ ਨਹੀਂ ਕੀਤੀਆਂ ਕਿ ਸਾਨੂੰ ਜੁੱਤੀ ਮਾਰਨ ਵਾਲਾ ਰੰਗ ਉਹਦਾ ਗੋਰਾ ਕਿ ਪੱਕੇ ਰੰਗ ਦਾ, ਇਹਦੇ ਲਈ ਨਹੀਂ ਕੀਤੀਆਂ ਵੀ ਗੋਰੇ ਚਲੇ ਗਏ ਤੇ ਇੱਥੇ ਭੂਰੇ ਆ ਕੇ ਬਹਿ ਗਏ। ਸੰਤਾਲੀ ਤੋਂ ਪਹਿਲਾਂ ਜਿਹੜੇ ਹਜ਼ਾਰਾਂ ਕਿੱਲਿਆਂ ਦੇ ਮਾਲਕ ਸੀ, ਸੰਤਾਲੀ ਤੋਂ ਬਾਅਦ ਹਜ਼ਾਰਾਂ ਕਿੱਲਿਆਂ ਦੇ ਮਾਲਕ ਹੀ ਰਹੇ। ਸੰਤਾਲੀ ਤੋਂ ਪਹਿਲਾਂ ਜਿਹੜੇ ਭੁੱਖੇ ਨੰਗੇ ਸੀ, ਸੰਤਾਲੀ ਤੋਂ ਬਾਅਦ ਭੁੱਖੇ ਨੰਗੇ ਰਹੇ। ਆਜ਼ਾਦੀ ਆਈ ਕਾਹਦੇ ਤੋਂ? ਇਸ ਕਰਕੇ ਪੰਦਰਾਂ ਅਗਸਤ ਉੱਨੀ ਸੌ ਸੰਤਾਲੀ ਤੋਂ ਸ਼ੁਰੂ ਹੋਈ ਬਕਵਾਸ ਹਰ ਪੰਦਰਾਂ ਅਗਸਤ ਨੂੰ ਕੀਤੀ ਜਾਂਦੀ ਆ, ਤੇ ਬਕਵਾਸ ਕਰਨ ਵਾਲਾ ਬੰਦਾ ਹਰ ਵਾਰ ਲਾਲ ਕਿਲੇ ਤੋਂ ਬਦਲਦਾ। ਹੁਣ ਤਾਂ ਗਿਆਰਾਂ ਸਾਲਾਂ ਤੋਂ ਇੱਕੋ ਕਰੀ ਜਾਂਦਾ ਨਾ ਲਗਾਤਾਰ, ਕਿਆ ਵਿਕਾਸ ਕਰਤਾ, ਵਿਕਾਸ ਕਰਤਾ। ਵਿਕਾਸ ਕੁਝ ਚੰਦ ਘਰਾਣਿਆਂ ਦਾ ਵਿਕਾਸ ਆ, ਇਹ ਰਾਜ ਪ੍ਰਬੰਧ ਕੁਝ ਮੁੱਠੀ ਭਰ ਲੋਕਾਂ ਦਾ ਰਾਜ ਪ੍ਰਬੰਧ ਆ। ਤੇ ਜਿੱਦਣ ਸਾਡੇ ਕਿਰਤੀ ਲੋਕ, ਸਾਡਾ ਗਰੀਬ ਕਿਸਾਨ, ਸਾਡਾ ਮਜ਼ਦੂਰ ਇਹ ਸਮਝੂਗਾ ਤੇ ਅਸਲ ਦੁਸ਼ਮਣ ਦੀ ਪਹਿਚਾਣ ਕਰੂਗਾ ਕਿ ਇਹ ਮੁਲਕ ਕੁਝ ਕਾਰਪੋਰੇਟ ਘਰਾਣਿਆਂ ਨੂੰ, ਤੇ ਉਹ ਕਾਰਪੋਰੇਟ ਘਰਾਣੇ ਜਿਹੜੇ ਵੱਡੇ ਸਾਮਰਾਜੀ ਮੁਲਕਾਂ ਦੇ ਦਲਾਲ, ਉਹਨਾਂ ਨਾਲ ਮਿਲ ਕੇ ਇਸ ਮੁਲਕ ਨੂੰ ਲੁੱਟ ਰਹੇ ਆ, ਉਸ ਲੁੱਟ ਦੇ ਖਿਲਾਫ ਤੇ ਕਾਣੀ ਵੰਡ ਦੇ ਖਿਲਾਫ ਜਦੋਂ ਲੜੂਗਾ, ਉਦੋਂ ਹੀ ਇੱਕ ਚੰਗੀ ਜ਼ਿੰਦਗੀ ਦੀ ਕਿਰਤੀ ਲੋਕਾਂ ਵਾਸਤੇ ਸ਼ੁਰੂਆਤ ਜਿਹੜੀ ਆ ਹੋਊਗੀ। ਜਿਹੜਾ ਇਹ ਤਾਜ਼ਾ ਹੱਲਾ ਬੋਲਿਆ, ਇਹਦੇ ਖਿਲਾਫ ਸਾਡੀ ਮਜ਼ਦੂਰ ਜਮਾਤ ਨੂੰ, ਸਾਡੇ ਕਿਰਤੀ ਲੋਕਾਂ ਨੂੰ, ਸਾਡੇ ਕਿਸਾਨਾਂ ਨੂੰ, ਜਿਹੜੇ ਜਿਹੜੇ ਵੀ ਲੋਕ ਕੇਂਦਰ ਸਰਕਾਰ ਦੇ ਹਮਲੇ ਦਾ ਨਿਸ਼ਾਨਾ ਨੇ, ਉਹ ਕਿਸਾਨ ਆ, ਉਹ ਮਜ਼ਦੂਰ ਆ, ਉਹ ਇਸ ਮੁਲਕ ਦੀਆਂ ਘੱਟ ਗਿਣਤੀਆਂ ਨੇ, ਇਸ ਮੁਲਕ ਦੀਆਂ ਦਬਾਈਆਂ ਹੋਈਆਂ ਕੌਮੀਅਤਾਂ ਨੇ, ਜਿਹੜੇ ਜਿਹੜੇ ਵੀ ਆਰ ਐਸ ਐਸ ਦੇ ਤੇ ਭਾਜਪਾ ਦੇ ਏਜੰਡੇ ਤੇ ਆ, ਉਹਨਾਂ ਸਾਰਿਆਂ ਨੂੰ ਇਕੱਤਰ ਹੋ ਕੇ ਜਿਹੜੀ ਪਹਿਲਾਂ ਬਲਵਿੰਦਰ ਸਿੰਘ ਜੀ ਨੇ ਬੋਲਦਿਆਂ ਗੱਲ ਕਹੀ ਸੀ ਕਿ ਕਈ ਵਿਵਾਦ ਬਣਾਉਣ ਦੀ ਕੋਸ਼ਿਸ਼ ਕੀਤੀ ਜਾਂਦੀ ਆ, ਉਹ ਭਾਜਪਾ ਦੇ ਟੂਲ ਹੀ ਵਿਵਾਦ ਬਣਾਉਂਦੇ ਆ। ਪੀੜਤ ਨੂੰ ਪੀੜਤ ਦੇ ਖਿਲਾਫ ਖੜਾ ਕਰਨਾ, ਸੰਘਰਸ਼ੀਲ ਨੂੰ ਸੰਘਰਸ਼ੀਲ ਦੇ ਖਿਲਾਫ ਖੜਾ ਕਰਨਾ, ਇਹ ਉਹਨਾਂ ਦੀ ਸਾਜ਼ਿਸ਼ ਆ। ਪੀੜਤਾਂ ਨੂੰ ਇਕੱਠੇ ਹੋਣ ਦੀ ਲੋੜ ਆ, ਸੰਘਰਸ਼ੀਲਾਂ ਲੋਕਾਂ ਨੂੰ ਇਕੱਠੇ ਹੋਣ ਦੀ ਲੋੜ ਆ। ਕਿਹਦੇ ਖਿਲਾਫ? ਲੁਟੇਰਿਆਂ ਦੇ ਖਿਲਾਫ। ਤੇ ਅੱਜ ਸਭ ਤੋਂ ਵੱਡਾ ਲੁਟੇਰਾ ਇਸ ਮੁਲਕ ਦੀ ਜਿਹੜੀ ਕੇਂਦਰੀ ਹਕੂਮਤ ਆ, ਆਓ ਸਾਰੇ ਉਹਨਾਂ ਦੇ ਖਿਲਾਫ ਵੱਡੀ ਪੱਧਰ ਤੇ ਮੈਦਾਨ 'ਚ ਨਿੱਤਰੀਏ, ਇਸ ਆਸ ਦੇ ਨਾਲ ਕਿ ਤੁਸੀਂ ਜ਼ੋਰਦਾਰ ਤਰੀਕੇ ਨਾਲ ਸੰਘਰਸ਼ ਕਰੋਗੇ। ਅਸੀਂ ਕਿਰਤੀ ਕਿਸਾਨ ਯੂਨੀਅਨ ਵੱਲੋਂ ਤੁਹਾਡੇ ਸੰਘਰਸ਼ ਦੀ ਡਟਵੀਂ ਹਮਾਇਤ ਕਰਦੇ ਹਾਂ। ਇੰਨੀਆਂ ਬੇਨਤੀਆਂ ਦੇ ਨਾਲ ਤੁਹਾਡਾ ਸਭ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।